Waheguru Ji ਕਾ ਖਾਲਸਾ, Waheguru Ji ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ Guru Granth Sahib Ji ਦੇ ਅੰਗ ਚਾਰ ਸੌ ਅਠਾਈ ਤੋਂ ਲੈ ਕੇ ਚਾਰ ਸੌ ਤੀਹ ਤੱਕ ਸਵਾਏ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਰਾਗ ਆਸਾ ਵਿੱਚ ਗੁਰੂ ਅਮਰਦਾਸ ਜੀ ਦੀ ਬਾਣੀ ਚੱਲ ਰਹੀ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। Waheguru Ji. ਆਸਾ ਮਹੱਲਾ ਤੀਜਾ। ਅੰਮ੍ਰਿਤ ਜਿਨਾ ਚਖਾਇਨ ਰਸ ਆਇਆ ਸਹਿਜ ਸੁਭਾਏ, ਸੱਚਾ ਵੇਪਰਵਾਹ ਹੈ ਤਿਸਨੋ ਤਿਲ ਨਾ ਤਮਾਏ। ਅੰਮ੍ਰਿਤ ਸੱਚਾ ਵਰਸਦਾ ਗੁਰਮੁਖਾਂ ਮੁਖ ਪਾਏ। ਮਨ ਸਦਾ ਹਰੀਆਵਲਾ ਸਹਜੇ ਹਰ ਗੁਣ ਗਾਏ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ ਜਿਨ੍ਹਾਂ ਨੂੰ ਪਰਮੇਸ਼ਰ ਨੇ ਆਪਦੇ ਨਾਮ ਦਾ ਰਸ ਅਡੋਲਤਾ ਵਿੱਚ ਟਿਕਾ ਕੇ ਕਹਿੰਦੇ ਰਸ ਚਖਾ ਦਿੱਤਾ, ਕਹਿੰਦੇ ਉਹਨਾਂ ਨੂੰ ਹੀ ਸਵਾਦ ਆਇਆ ਪਰਮਾਤਮਾ ਦੇ ਨਾਮ ਅੰਮ੍ਰਿਤ ਦਾ। ਕਹਿੰਦੇ ਉਹ ਪਰਮਾਤਮਾ ਨੂੰ ਕਿਸੇ ਦੀ ਪਰਵਾਹ ਨਹੀਂ ਹੈ, ਉਹਨੂੰ ਕਹਿੰਦੇ ਕੋਈ ਲਾਲਚ ਨਹੀਂ ਹੈ ਕਿ ਅਸੀਂ ਉਹਦਾ ਨਾਮ ਜਪੀਏ, ਉਹਦਾ ਨਾਮ ਅਸੀਂ ਆਪਣੇ ਲਈ ਜਪਣਾ ਹੈ, ਆਪਦੇ ਚੰਗੇ ਲਈ ਜਪਣਾ ਹੈ। ਕਹਿੰਦੇ ਉਹਦਾ ਜਿਹੜਾ ਅੰਮ੍ਰਿਤ ਰੂਪੀ ਨਾਮ ਹੈ, ਇਹ ਜਿਸ ਤਰ੍ਹਾਂ ਮੀਂਹ ਵਰਦਾ ਹੈ, ਹਰ ਜਗ੍ਹਾ 'ਤੇ ਕਹਿੰਦੇ ਵਰ ਰਿਹਾ ਹੈ, ਪਰ ਕਹਿੰਦੇ ਜੋ ਗੁਰੂ ਦੇ ਸਨਮੁਖ ਰਹਿੰਦੇ ਨੇ ਉਹੀ ਇਸ ਅੰਮ੍ਰਿਤ ਰੂਪੀ ਨਾਮ ਨੂੰ ਆਪਣੇ ਮੁਖ ਵਿੱਚ ਪਾ ਸਕਦੇ ਨੇ। ਫਿਰ ਜਿਨ੍ਹਾਂ ਦੇ ਕਹਿੰਦੇ ਮੁਖ ਵਿੱਚ ਇਹ ਪੈ ਗਿਆ, ਉਹ ਸਦਾ ਆਨੰਦ ਵਿੱਚ ਰਹਿੰਦੇ ਨੇ, ਹਰੀ ਦੇ ਗੁਣ ਗਾਉਂਦੇ ਨੇ ਤੇ ਆਨੰਦ ਵਿੱਚ ਜੀਵਨ ਬਸਰ ਕਰਦੇ ਨੇ। ਮਨਮੁਖ ਸਦਾ ਦੁਹਾਗਣੀ ਦਰ ਖੜੀਆਂ ਬਿਲ ਲਾਹੇ, ਜਿਨਾ ਪਿਰ ਕਾ ਸਵਾਦ ਨ ਆਇਓ ਜੋ ਧੁਰ ਲਿਖਿਆ ਸੋ ਕਮਾਹੇ। ਫਿਰ ਕਹਿੰਦੇ ਜਿਹੜੇ ਜੀਵ ਮਨ ਦੇ ਪਿੱਛੇ ਚੱਲਣ ਵਾਲੇ ਨੇ, ਉਹ ਪਰਮੇਸ਼ਰ ਦੇ ਦਰ 'ਤੇ ਖੜ੍ਹੇ ਕਹਿੰਦੇ ਵਿਰਲਾਪ ਕਰਦੇ ਨੇ, ਉਹਨਾਂ ਨੂੰ ਪਰਮੇਸ਼ਰ ਦੇ ਨਾਮ ਦਾ ਸਵਾਦ ਨਹੀਂ ਆਉਂਦਾ, ਕਿਉਂਕਿ ਉਹਨਾਂ ਦੇ ਪਿਛਲੇ ਪੂਰਬਲੇ ਕਰਮ ਇਸ ਤਰ੍ਹਾਂ ਲਿਖੇ ਨੇ ਕਿ ਉਹ ਹੁਣ ਵੀ ਚੰਗੀ ਕਮਾਈ ਨਹੀਂ ਕਰ ਰਹੇ ਉਹਦੇ ਨਾਮ ਦੀ। ਫਿਰ ਦਰ 'ਤੇ ਹੀ ਖੜ੍ਹੇ ਨੇ, ਘਰ ਵਿੱਚ ਜਾਣ ਦਾ ਉਹਨਾਂ ਨੂੰ ਹੁਕਮ ਨਹੀਂ ਮਿਲਦਾ। ਗੁਰਮੁਖ ਬੀਜੈ ਸੱਚ ਜੰਮੈ ਸੱਚ ਨਾਮ ਵਾਪਾਰ, ਜੋ ਇਤ ਲਾਹੇ ਲਾਈਨ ਭਗਤੀ ਦੇ ਭੰਡਾਰ।
ਜਿਹੜੇ ਜੀਵ ਗੁਰੂ ਦੇ ਸਨਮੁਖ ਨੇ, ਸੱਚੇ ਦਾ ਨਾਮ ਬੀਜਦੇ ਨੇ, ਆਪਣੇ ਹਿਰਦੇ ਰੂਪੀ ਧਰਤੀ ਦੇ ਵਿੱਚ ਸੱਚੇ ਦਾ ਵਪਾਰ ਕਰਦੇ ਨੇ, ਸੱਚਾ ਨਾਮ ਜੰਮਦਾ। ਕਹਿੰਦੇ ਜਿਹੜਾ ਬੀਜ ਬੀਜਿਆ ਉਹੀ ਜੰਮਣਾ ਨਾ। ਇਸ ਤਰ੍ਹਾਂ ਕਹਿੰਦੇ ਉਹਨਾਂ ਦਾ ਨਾਮ ਦਾ ਲਾਹਾ ਲੈਂਦੇ ਨੇ, ਭਗਤੀ ਦੇ ਨਾਲ ਉਹਨਾਂ ਦੇ ਭੰਡਾਰੇ ਭਰੇ ਰਹਿੰਦੇ ਨੇ। ਕਹਿੰਦੇ ਗੁਰਮੁਖ ਸਦਾ ਸੁਹਾਗਣੀ ਭੈ ਭਗਤ ਸੀਗਾਰ, ਅਨ ਦਿਨ ਰਾਵੈ ਪਿਰ ਆਪਣਾ ਸੱਚ ਰਖੈ ਉਰ ਧਾਰ। ਜਿਹੜੇ ਜੀਵ ਗੁਰੂ ਦੇ ਸਨਮੁਖ ਹੁੰਦੇ ਨੇ, ਵੱਡੇ ਭਾਗਾਂ ਵਾਲੇ ਨੇ, ਪਰਮਾਤਮਾ ਦੇ ਡਰ ਅਦਬ ਨਾਲ ਤੇ ਭਗਤੀ ਨਾਲ ਆਪਣੇ ਆਤਮਿਕ ਜੀਵਨ ਨੂੰ ਸਿੰਗਾਰਦੇ ਨੇ। ਕਹਿੰਦੇ ਹਰ ਰੋਜ਼ ਕਹਿੰਦੇ ਉਸ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਨੇ, ਉਹਦੇ ਗੁਣਾਂ ਨੂੰ ਗਾਉਂਦੇ ਨੇ, ਉਹਦੇ ਪ੍ਰੇਮ ਨੂੰ ਆਪਣੇ ਹਿਰਦੇ ਵਿੱਚ ਵਸਾਉਂਦੇ ਨੇ। ਜਿਨ੍ਹਾਂ ਪਿਰ ਰਾਵਿਆ ਆਪਣਾ ਤਿੰਨਾ ਵਿਟੋਂ ਬਲ ਜਾਓ, ਸਦਾ ਪਿਰ ਕੈ ਸੰਗ ਰਹੇ ਵਿੱਚੋਂ ਆਪ ਗਵਾਏ। ਕਹਿੰਦੇ ਮੈਂ ਉਹਨਾਂ ਤੋਂ ਕੁਰਬਾਨ ਜਾਨਾ ਜਿਨ੍ਹਾਂ ਨੇ ਪਰਮੇਸ਼ਰ ਦਾ ਮਿਲਾਪ ਮਾਣਿਆ, ਪਰਮੇਸ਼ਰ ਦੇ ਮਿਲਾਪ ਦਾ ਆਨੰਦ ਮਾਣਿਆ। ਕਹਿੰਦੇ ਉਹ ਸਦਾ ਕਹਿੰਦੇ ਉਸ ਪਰਮੇਸ਼ਰ ਦੇ ਰੰਗ ਵਿੱਚ ਰੰਗੇ ਰਹਿੰਦੇ ਨੇ ਤੇ ਆਪਾ ਭਾਵ ਖਤਮ ਕਰ ਲੈਂਦੇ ਨੇ। ਤਨ ਮਨ ਸੀਤਲ ਮੁਖ ਉਜਲੇ ਪਿਰ ਕੈ ਪਾਏ ਪਿਆਰ, ਸੇਜ ਸੁਖਾਲੀ ਪਿਰ ਰਵੈ ਹਉਮੈ ਤ੍ਰਿਸ਼ਨਾ ਮਾਰ। ਉਹ ਜੀਵ ਕਹਿੰਦੇ ਫਿਰ ਜਿਹੜੇ ਉਹ ਪਰਮੇਸ਼ਰ ਦੇ ਪਿਆਰ ਵਿੱਚ ਰੰਗੇ ਰਹਿੰਦੇ ਨੇ, ਉਹਨਾਂ ਦਾ ਮਨ ਵੀ ਤੇ ਤਨ ਵੀ ਠੰਡਾ ਰਹਿੰਦਾ, ਸੀਤਲ ਰਹਿੰਦਾ, ਕਹਿੰਦੇ ਸ਼ਾਂਤੀ ਰਹਿੰਦੀ ਆ। ਉਹਨਾਂ ਦੇ ਮੁਖ ਦਰਗਾਹ ਵਿੱਚ ਵੀ ਉਜਲੇ ਹੁੰਦੇ ਨੇ, ਰੌਸ਼ਨ ਮੁਖ ਨਾਲ ਜਾਂਦੇ ਨੇ। ਕਹਿੰਦੇ ਉਹਨਾਂ ਦੇ ਹਿਰਦੇ ਰੂਪੀ ਸੇਜ ਤੇ ਹਮੇਸ਼ਾ ਸੁੱਖ ਰਹਿੰਦਾ, ਕਿਉਂਕਿ ਉਹ ਪਰਮਾਤਮਾ ਦਾ ਆਨੰਦ ਮਾਣਦੇ ਨੇ। ਉਹਨਾਂ ਦੀ ਹਉਮੈ ਤ੍ਰਿਸ਼ਨਾ ਸਭ ਖਤਮ ਹੋ ਜਾਂਦੀਆਂ ਨੇ। ਕਰ ਕਿਰਪਾ ਘਰ ਆਇਆ ਗੁਰ ਕੈ ਹੇਤ ਅਪਾਰ, ਵਰ ਪਾਇਆ ਸੁਹਾਗਣੀ ਕੇਵਲ ਏਕ ਮੁਰਾਰ। ਕਹਿੰਦੇ ਉਹ ਜਿਹੜੇ ਜੀਵ ਦਾ ਗੁਰੂ ਦੇ ਚਰਨਾਂ ਨਾਲ ਪਿਆਰ ਪੈ ਜਾਂਦਾ, ਫਿਰ ਕਹਿੰਦੇ ਪਰਮੇਸ਼ਰ ਉਸ ਜੀਵ ਤੇ ਕਿਰਪਾ ਕਰਕੇ ਆਪ ਉਹਦੇ ਹਿਰਦੇ ਘਰ ਵਿੱਚ ਆ ਜਾਂਦਾ ਤੇ ਇਸ ਤਰ੍ਹਾਂ ਕਹਿੰਦੇ ਉਹ ਜੀਵ ਇਸਤਰੀ ਸੁਹਾਗਣ ਬਣ ਜਾਂਦੀ ਆ ਉਸ ਇੱਕ ਪਤੀ ਪਰਮੇਸ਼ਰ ਦੀ। ਸਭੇ ਗੁਨਹ ਬਖਸਾਏ ਲਇਓਨ ਮੇਲੇ ਮੇਲਣ ਹਾਰ, ਨਾਨਕ ਆਖਣ ਆਖੀਐ ਜੇ ਸੁਣ ਧਰੇ ਪਿਆਰ।
ਫਿਰ ਨਾਨਕ ਜੀ ਕਹਿੰਦੇ ਨੇ, ਉਹ ਆਖੀਐ ਜਿਸ ਆਖੇ ਨੂੰ ਸੁਣ ਕੇ ਪਰਮੇਸ਼ਰ ਸਾਨੂੰ ਪਿਆਰ ਕਰਨ ਲੱਗ ਜਾਏ। ਉਹ ਆਖਣਾ ਕੀ ਹੈ? ਜਿਸ ਤਰ੍ਹਾਂ ਜਪਜੀ ਸਾਹਿਬ ਵਿੱਚ ਵੀ ਆਉਂਦਾ ਹੈ ਨਾ ਕਿ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਇਹ ਹੈ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਫਿਰ ਇਹ ਸੁਣ ਕੇ ਉਹ ਪਰਮੇਸ਼ਰ ਸਾਨੂੰ ਪਿਆਰ ਕਰਨ ਲੱਗ ਜਾਂਦਾ, ਸਾਡੇ ਸਾਰੇ ਗੁਨਾਹ ਬਖਸ਼ ਕੇ ਆਪਣੇ ਨਾਲ ਮੇਲ ਲੈਂਦਾ ਹੈ। ਆਸਾ ਮਹੱਲਾ ਤੀਜਾ। ਸਤਿਗੁਰ ਤੇ ਗੁਣ ਊਪਜੈ ਜਾ ਪ੍ਰਭ ਮੇਲੈ ਸੋਏ। ਸਹਜੇ ਨਾਮ ਧਿਆਈਐ ਗਿਆਨ ਪ੍ਰਗਟ ਹੋਏ। ਏ ਮਨ ਮਤ ਜਾਣੈ ਹਰ ਦੂਰ ਹੈ ਸਦਾ ਵੇਖ ਹਦੂਰ। ਸਦ ਸੁਣਦਾ ਸਦ ਵੇਖਦਾ ਸ਼ਬਦ ਰਿਹਾ ਭਰਪੂਰ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ, ਜਦੋਂ ਪਰਮੇਸ਼ਰ ਕਿਸੇ ਜੀਵ ਨੂੰ ਗੁਰੂ ਦੇ ਨਾਲ ਮਿਲਾਉਂਦਾ ਹੈ, ਫਿਰ ਗੁਰੂ ਦੇ ਰਾਹੀਂ ਜੀਵ ਦੇ ਵਿੱਚ ਗੁਣ ਪੈਦਾ ਹੁੰਦੇ ਨੇ। ਕਹਿੰਦੇ ਇਸ ਤਰ੍ਹਾਂ ਜਦੋਂ ਜੀਵ ਨੂੰ ਫਿਰ ਨਾਮ ਦੀ ਦਾਤ ਮਿਲਦੀ ਆ, ਨਾਮ ਦੀ ਕਮਾਈ ਕਰਿਆ, ਫਿਰ ਪਰਮੇਸ਼ਰ ਪ੍ਰਤੀ ਗਿਆਨ ਪ੍ਰਗਟ ਹੋ ਜਾਂਦਾ ਹੈ, ਪਰਮੇਸ਼ਰ ਬਾਰੇ ਜਾਣ ਪਹਿਚਾਣ ਹੁੰਦੀ ਆ। ਕਹਿੰਦੇ ਹੇ ਮਨ, ਇਹ ਨਾ ਸਮਝ ਕੇ ਪਰਮਾਤਮਾ ਦੂਰ ਆ, ਪਰਮਾਤਮਾ ਸਦਾ ਅੰਗ ਸੰਗ ਆ, ਉਹਨੂੰ ਅੰਗ ਸੰਗ ਵੇਖਦਾ ਜਾਣ। ਉਹ ਸਦਾ ਹੀ ਸੁਣਦਾ ਜੋ ਅਸੀਂ ਬੋਲਦੇ ਹਾਂ, ਉਹ ਸਾਨੂੰ ਸਦਾ ਹੀ ਵੇਖਦਾ ਜੋ ਅਸੀਂ ਕਰਮ ਕਮਾਉਂਦੇ ਹਾਂ। ਕਿਉਂ? ਕਿਉਂਕਿ ਉਹ ਹਰ ਇੱਕ ਜਗ੍ਹਾ 'ਤੇ ਆਪਣੇ ਸ਼ਬਦ ਰਾਹੀਂ ਵਿਆਪਕ ਹੈ, ਹਰ ਇੱਕ ਜਗ੍ਹਾ 'ਤੇ ਭਰਪੂਰ ਹੈ, ਹਰ ਇੱਕ ਜਗ੍ਹਾ 'ਤੇ ਹਰ ਇੱਕ ਘਟ ਦੇ ਵਿੱਚ ਭਰਪੂਰ ਹੈ। ਗੁਰਮੁਖ ਆਪ ਪਛਾਣਿਆ ਤਿਨੀ ਇੱਕ ਮਨ ਧਿਆਇਆ। ਸਦਾ ਰਵੈ ਪਿਰ ਆਪਣਾ ਸੱਚੈ ਨਾਮ ਸੁਖ ਪਾਇਆ। ਜੋ ਕਹਿੰਦੇ ਗੁਰੂ ਦੇ ਸਨਮੁਖ ਰਹਿੰਦੇ ਨੇ, ਕਹਿੰਦੇ ਉਹ ਆਪੇ ਦੀ ਪਛਾਣ ਕਰ ਲੈਂਦੇ ਨੇ। ਉਹ ਕਹਿੰਦੇ ਇਕਾਗਰ ਚਿੱਤ ਹੋ ਕੇ ਉਸ ਪਰਮੇਸ਼ਰ ਨੂੰ ਧਿਆਉਂਦੇ ਨੇ, ਕਹਿੰਦੇ ਸਦਾ ਕਹਿੰਦੇ ਫਿਰ ਉਹਦਾ ਮਿਲਾਪ ਮਿਲਾਪ ਦਾ ਆਨੰਦ ਮਾਣਦੇ ਨੇ, ਨਾਮ ਵਿੱਚ ਜੁੜ ਕੇ ਸੁੱਖ ਵਿੱਚ ਰਹਿੰਦੇ ਨੇ। ਏ ਮਨ ਤੇਰਾ ਕੋ ਨਹੀਂ ਕਰ ਵੇਖ ਸ਼ਬਦ ਵਿਚਾਰ। ਹਰ ਸਰਣਾਈ ਭਜ ਪਉ ਪਾਏ ਮੋਖ ਦੁਆਰ। ਕਹਿੰਦੇ ਹੇ ਮੇਰੇ ਮਨ, ਸ਼ਬਦ ਦੀ ਵਿਚਾਰ ਰਾਹੀਂ ਦੇਖ ਵੀ ਤੇਰਾ ਸਦਾ ਦਾ ਸਾਥੀ ਕੋਈ ਨਹੀਂ ਹੈ ਇੱਕ ਪਰਮਾਤਮਾ ਨੂੰ ਛੱਡ ਕੇ, ਉਹਦੇ ਨਾਮ ਨੂੰ ਛੱਡ ਕੇ। ਕਹਿੰਦੇ ਹਰੀ ਦੀ ਸ਼ਰਨ ਪੈ ਜਾ, ਫੇਰ ਹੀ ਵਿਕਾਰਾਂ ਤੋਂ, ਮਾਇਆ ਤੋਂ, ਆਵਾਗਮਨ ਤੋਂ ਮੁਕਤੀ ਪਾ ਲਏਗਾ।
ਸ਼ਬਦ ਸੁਣੀਐ ਸ਼ਬਦ ਬੁਝੀਐ, ਸੱਚ ਰਹੇ ਲਿਵ ਲਾਏ। ਸਬਦੇ ਹਉਮੈ ਮਾਰੀਐ, ਸੱਚੇ ਮਹਿਲ ਸੁਖ ਪਾਏ। ਕਹਿੰਦੇ ਉਸ ਪਰਮੇਸ਼ਰ ਬਾਰੇ ਗੁਰੂ ਦੇ ਸ਼ਬਦ ਰਾਹੀਂ ਸੁਣਿਆ ਜਾਂਦਾ, ਉਹਦੇ ਨਾਲ ਜਾਣ ਪਹਿਚਾਣ ਹੁੰਦੀ ਆ। ਫਿਰ ਜੀਵ ਉਸ ਸੱਚੇ ਦੇ ਨਾਲ ਲਿਵ ਲਾਉਂਦੇ ਨੇ, ਜਿਨ੍ਹਾਂ ਦਾ ਮਨ ਟਿਕ ਜਾਂਦਾ। ਇਸ ਸ਼ਬਦ ਦੇ ਰਾਹੀਂ ਜੀਵ ਹਉਮੈ ਮਾਰ ਕੇ ਉਸ ਸੱਚੇ ਦੇ ਚਰਨਾਂ ਵਿੱਚ ਸੁੱਖ ਹੀ ਸੁੱਖ ਨਾਲ ਰਹਿੰਦੇ ਨੇ। ਜਦੋਂ ਜੀਵ ਦੇ ਮਨ ਦੇ ਵਿੱਚ ਸ਼ਾਂਤੀ ਆ ਜਾਂਦੀ ਹੈ, ਸਾਰੇ ਵਿਕਾਰ ਖਤਮ ਹੋ ਜਾਂਦੇ ਨੇ, ਹਿਰਦੇ ਵਿੱਚ ਆਪਣੇ ਪਰਮੇਸ਼ਰ ਨੂੰ ਦੇਖ ਲੈਂਦਾ, ਫਿਰ ਹਮੇਸ਼ਾ ਸੁਖੀ ਰਹਿੰਦਾ ਹੈ। ਇਸ ਜੁਗ ਮਹਿ ਸੋਭਾ ਨਾਮ ਕੀ, ਬਿਨ ਨਾਵੈ ਸੋਭ ਨ ਹੋਏ। ਇਹ ਮਾਇਆ ਕੀ ਸੋਭਾ ਚਾਰ ਦਿਹਾੜੇ, ਜਾਂਦੀ ਬਿਲਮ ਨ ਹੋਏ। ਕਹਿੰਦੇ ਇਸ ਜੱਗ ਦੇ ਵਿੱਚ ਉਸ ਨੂੰ ਆਦਰ ਮਿਲਦਾ ਜੋ ਉਹਦਾ ਨਾਮ ਜਪਦਾ। ਜਿਹੜੀ ਕਹਿੰਦੇ ਇਹ ਮਾਇਆ ਦੀ ਸ਼ੋਭਾ, ਇਹ ਤੇ ਚਾਰ ਦਿਨ ਦੀ ਆ, ਚਾਰ ਦਿਨਾਂ 'ਚ ਮਾਇਆ ਖਤਮ ਹੋ ਜਾਂਦੀ ਆ, ਫਿਰ ਸ਼ੋਭਾ ਕਿਸ ਚੀਜ਼ ਦੀ ਮਿਲਣੀ ਆ। ਜਿਨੀ ਨਾਮ ਵਿਸਾਰਿਆ ਸੇ ਮੋਏ ਮਰ ਜਾਹੇ, ਹਰ ਰਸ ਸਾਦ ਨ ਆਇਓ ਬਿਸਟਾ ਮਾਹੇ ਸਮਾਹੇ। ਜਿਹੜੇ ਜੀਵ ਕਹਿੰਦੇ ਨਾਮ ਨੂੰ ਵਿਸਾਰ ਦਿੰਦੇ ਨੇ ਪਰਮੇਸ਼ਰ ਦੇ ਨੂੰ, ਆਤਮਿਕ ਮੌਤ ਮਰ ਜਾਂਦੇ ਨੇ ਕਹਿੰਦੇ, ਆਤਮਿਕ ਜੀਵਨ ਨਹੀਂ ਮਿਲਦਾ ਉਹਨਾਂ ਨੂੰ। ਕਹਿੰਦੇ ਹਰੀ ਦੇ ਨਾਮ ਰਸ ਦਾ ਸਵਾਦ ਨਹੀਂ ਚੱਖਦੇ, ਜਿਵੇਂ ਗੰਦ ਦੇ ਕੀੜੇ ਗੰਦ ਵਿੱਚ ਰਹਿੰਦੇ ਨੇ, ਇਹ ਮਾਇਆ ਦੇ ਗੰਦ ਵਿੱਚ ਰਹਿੰਦੇ ਨੇ। Waheguru Ji, Waheguru Ji. ਇੱਕ ਆਪੇ ਬਖਸ਼ ਮਿਲਾਇਨ, ਅਨ ਦਿਨ ਨਾਮੇ ਲਾਏ। ਸੱਚ ਕਮਾਵੈ ਸੱਚ ਰਹੇ, ਸੱਚੇ ਸੱਚ ਸਮਾਹੇ। ਕਹਿੰਦੇ ਇਕਨਾਂ ਦੇ ਉੱਪਰ ਬਖਸ਼ਿਸ਼ ਹੋ ਜਾਂਦੀ ਹੈ ਉਸ ਸੱਚੇ ਦੀ, ਉਹਨਾਂ ਨੂੰ ਕਹਿੰਦੇ ਆਪ ਆਪਣੇ ਨਾਲ ਮਿਲਾ ਲੈਂਦਾ ਆਪਣੇ ਨਾਮ ਦੀ ਦਾਤ ਦੇ ਕੇ। ਉਹ ਹਰ ਵਕਤ ਨਾਮ ਦੇ ਵਿੱਚ ਜੁੜੇ ਰਹਿੰਦੇ ਨੇ, ਸੱਚੇ ਦਾ ਨਾਮ ਜਪਦੇ ਨੇ, ਸੱਚ ਦਾ ਫਿਰ ਵਪਾਰ ਕਰਦੇ ਨੇ, ਸੱਚੇ ਵਿੱਚ ਹੀ ਲੀਨ ਹੋਏ ਰਹਿੰਦੇ ਨੇ। ਬਿਨ ਸਬਦੈ ਸੁਣੀਐ ਨਾ ਦੇਖੀਐ, ਜਗ ਬੋਲਾ ਅੰਨਾ ਪਰਮਾਏ। ਬਿਨ ਨਾਵੈ ਦੁਖ ਪਾਇਸੀ, ਨਾਮ ਮਿਲੈ ਤਿਸੈ ਰਜਾਏ।
ਕਹਿੰਦੇ ਗੁਰੂ ਦੇ ਸ਼ਬਦ ਦੇ ਵਿੱਚ ਜੁੜਨ ਤੋਂ ਬਿਨਾਂ ਨਾ ਤਾਂ ਉਹਦਾ ਨਾਮ ਸੁਣਿਆ ਜਾ ਸਕਦਾ, ਨਾ ਪਰਮੇਸ਼ਰ ਦਾ ਅਨੁਭਵ ਹੁੰਦਾ। ਇਸ ਤਰ੍ਹਾਂ ਜਿਹੜਾ ਜੱਗ ਹੈ ਕਹਿੰਦੇ ਫਿਰ ਮਾਇਆ ਦੇ ਭਰਮ ਵਿੱਚ ਅੰਨ੍ਹਾ ਤੇ ਬੋਲਾ ਹੋਇਆ ਹੋਇਆ, ਫਿਰ ਇਹਨੂੰ ਨਾਮ ਬਾਰੇ ਕੋਈ ਸੁਰਤ ਨਹੀਂ ਹੈ। ਫਿਰ ਨਾਮ ਤੋਂ ਬਿਨਾਂ ਕਹਿੰਦੇ ਬੜਾ ਦੁੱਖ ਪਾਉਂਦਾ, ਪਰ ਨਾਮ ਮਿਲਦਾ ਪਰਮੇਸ਼ਰ ਦੀ ਰਜ਼ਾ ਦੁਆਰਾ, ਮਿਹਰ ਦੁਆਰਾ। ਜਿਨ ਬਾਣੀ ਸਿਉ ਚਿਤ ਲਾਇਆ, ਸੇ ਜਨ ਨਿਰਮਲ ਪਰਵਾਣ। ਨਾਨਕ ਨਾਮ ਤਿਨਾ ਕਦੇ ਨਾ ਵੀਸਰੈ, ਸੇ ਦਰ ਸੱਚੇ ਜਾਣ। ਕਹਿੰਦੇ ਜਿਨ੍ਹਾਂ ਦਾ ਗੁਰੂ ਦੀ ਬਾਣੀ ਨਾਲ ਚਿੱਤ ਜੁੜ ਗਿਆ, ਉਹਨਾਂ ਦੇ ਕਹਿੰਦੇ ਜਿਹੜੇ ਜੀਵਨ ਨੇ ਪਵਿੱਤਰ ਹੋ ਗਏ ਨੇ, ਉਹ ਪਰਮਾਤਮਾ ਦੀ ਦਰਗਾਹ ਦੇ ਵਿੱਚ ਕਬੂਲ ਪੈ ਜਾਂਦੇ ਨੇ। ਫਿਰ ਨਾਨਕ ਜੀ ਕਹਿੰਦੇ ਨੇ ਉਹਨਾਂ ਨੂੰ ਕਦੇ ਪਰਮੇਸ਼ਰ ਦਾ ਨਾਮ ਭੁੱਲਦਾ ਨੀਗਾ ਤੇ ਉਹ ਫਿਰ ਪਰਮੇਸ਼ਰ ਦੇ ਦਰ ਤੇ ਸੱਚੇ ਕੱਢੇ ਜਾਂਦੇ ਨੇ, ਸੱਚੇ ਜਾਣੇ ਜਾਂਦੇ ਨੇ। ਆਸਾ ਮਹੱਲਾ ਤੀਜਾ। ਸਬਦੋ ਹੀ ਭਗਤ ਜਾਪਦੇ, ਜਿਨ ਕੀ ਬਾਣੀ ਸੱਚੀ ਹੋਏ। ਵਿੱਚੋਂ ਆਪ ਗਿਆ ਨਾਉ ਮੰਨਿਆ, ਸੱਚ ਮਿਲਾਵਾ ਹੋਏ। ਹਰ ਹਰ ਨਾਮ ਜਨ ਕੀ ਪਤ ਹੋਏ। ਸਫਲ ਤਿਨਾ ਕਾ ਜਨਮ ਹੈ, ਤਿਨ ਮਾਨੈ ਸਭ ਕੋਏ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ ਜਿਹੜੇ ਭਗਤ ਲੋਕ ਨੇ ਕਹਿੰਦੇ ਉਹ ਪਰਮੇਸ਼ਰ ਦਾ ਨਾਮ ਜਪਦੇ ਨੇ, ਨਾਮ ਜਪ ਕੇ ਫਿਰ ਉਹ ਪ੍ਰਗਟ ਹੋ ਜਾਂਦੇ ਨੇ। ਉਹਨਾਂ ਦੀ ਬਾਣੀ ਵੀ ਸੱਚੀ ਹੁੰਦੀ ਆ, ਸੱਚੇ ਨਾਲ ਜੁੜ ਜਾਂਦੇ ਨੇ। ਉਹਨਾਂ ਦੇ ਆਪ ਵਿੱਚੋਂ ਆਪਾ ਭਾਵ ਖਤਮ ਹੋ ਗਿਆ ਹੁੰਦਾ, ਹਉਮੈ ਖਤਮ ਹੋ ਗਿਆ ਹੁੰਦਾ, ਕਿਉਂਕਿ ਉਹ ਪਰਮੇਸ਼ਰ ਦੇ ਨਾਮ ਨੂੰ ਮੰਨਦੇ ਨੇ, ਸੱਚੇ ਦੇ ਵਿੱਚ ਉਹਨਾਂ ਦਾ ਮੇਲ ਹੋ ਜਾਂਦਾ। ਕਹਿੰਦੇ ਜਿਹੜਾ ਹਰੀ ਦਾ ਸੇਵਕ ਆ, ਹਰੀ ਦਾ ਨਾਮ ਹੀ ਉਹਦੇ ਲਈ ਇੱਜ਼ਤ ਹੈ। ਕਹਿੰਦੇ ਉਹਨਾਂ ਦਾ ਜਨਮ ਸਫਲ ਹੈ ਜਿਨ੍ਹਾਂ ਨੇ ਪਰਮੇਸ਼ਰ ਦਾ ਨਾਮ ਜਪਿਆ, ਤੇ ਉਹਨਾਂ ਦਾ ਸਭ ਕੋਈ ਆਦਰ ਕਰਦਾ, ਸਭ ਕੋਈ ਉਹਨਾਂ ਨੂੰ ਸ਼ੋਭਾ ਦਿੰਦਾ। ਹਉਮੈ ਮੇਰਾ ਜਾਤ ਹੈ, ਅਤ ਕ੍ਰੋਧ ਅਭਿਮਾਨ। ਸ਼ਬਦ ਮਰੇ ਤਾਂ ਜਾਤ ਜਾਏ, ਜੋਤੀ ਜੋਤ ਮਿਲੈ ਭਗਵਾਨ।
ਕਹਿੰਦੇ ਜਦੋਂ ਤੱਕ ਜੀਵ ਦੇ ਵਿੱਚ ਹਉਮੈ ਹੁੰਦੀ ਆ, ਉਹਦੀ ਹਉਮੈ ਦੇ ਕਰਕੇ ਉਹਦੇ ਅੰਦਰ ਕ੍ਰੋਧ, ਹੰਕਾਰ ਰਹਿੰਦਾ। ਕਹਿੰਦੇ ਜਦੋਂ ਸ਼ਬਦ ਦੇ ਰਾਹੀਂ ਕਹਿੰਦੇ ਉਹਦਾ ਆਪਾ ਭਾਵ ਮਰ ਜਾਂਦਾ ਨਾ, ਫਿਰ ਕਹਿੰਦੇ ਉਹਦੀ ਜਿਹੜੀ ਜੋਤੀ ਆ ਪਰਮੇਸ਼ਰ ਦੀ ਜੋਤ ਵਿੱਚ ਲੀਨ ਹੋ ਜਾਂਦੀ ਆ। ਪੂਰਾ ਸਤਿਗੁਰ ਭੇਟਿਆ ਸਫਲ ਜਨਮ ਹਮਾਰਾ, ਨਾਮ ਨਵੈ ਨਿਧ ਪਾਇਆ ਭਰੇ ਅਖੁੱਟ ਭੰਡਾਰਾ। ਜਿਸ ਜੀਵ ਨੇ ਕਹਿੰਦੇ ਸਤਿਗੁਰ ਦਾ ਮਿਲਾਪ ਕਰ ਲਿਆ, ਉਹਦਾ ਜੀਵਨ ਸਫਲ ਹੋ ਗਿਆ। ਫਿਰ ਉਹਨੂੰ ਸਤਿਗੁਰ ਕੋਲੋਂ ਨਾਮ ਦੀ ਦਾਤ ਮਿਲਦੀ ਆ। ਨਾਮ ਦੀ ਦਾਤ ਜਿਵੇਂ ਸੰਸਾਰ ਦੇ ਨੌ ਖਜ਼ਾਨੇ ਮਿਲ ਗਏ, ਫਿਰ ਉਹਦੇ ਭੰਡਾਰੇ ਨਾਮ ਦੇ ਨਾਲ, ਖਜ਼ਾਨੇ ਦੇ ਨਾਲ ਭਰੇ ਰਹਿੰਦੇ ਨੇ। ਆਵੈ ਇਸ ਰਾਸੀ ਕੇ ਵਾਪਾਰੀਐ, ਜਿਨਾ ਨਾਮ ਪਿਆਰਾ। ਗੁਰਮੁਖ ਹੋਵੈ ਸੋ ਧਨ ਪਾਏ, ਤਿਨਾ ਅੰਤਰ ਸ਼ਬਦ ਵਿਚਾਰਾ। ਜਿਹੜੇ ਜੀਵ ਕਹਿੰਦੇ ਗੁਰੂ ਦੇ ਸਨਮੁਖ ਹੋ ਕੇ ਸ਼ਬਦ ਦੀ ਵਿਚਾਰ ਕਰਦੇ ਨੇ, ਉਹਨਾਂ ਨੂੰ ਕਹਿੰਦੇ ਨਾਮ ਧਨ ਮਿਲਦਾ। ਉਹ ਕਹਿੰਦੇ ਨਾਮ ਧਨ ਦੇ ਵਪਾਰੀ ਬਣ ਕੇ ਆਉਂਦੇ ਨੇ, ਜਿਨ੍ਹਾਂ ਨੂੰ ਪਰਮੇਸ਼ਰ ਦਾ ਨਾਮ ਪਿਆਰਾ ਹੁੰਦਾ, ਉਹ ਨਾਮ ਦਾ ਵਣਜ ਕਰਨ ਲਈ ਸਤਿਗੁਰ ਪਾਸ ਆਉਂਦੇ ਨੇ। ਭਗਤੀ ਸਾਰ ਨ ਜਾਣਨੀ ਮਨਮੁਖ ਅਹੰਕਾਰੀ, ਧੁਰੋਂ ਆਪ ਖੁਆਇਨ ਜੂਐ ਬਾਜੀ ਹਾਰੀ। ਜਿਹੜੇ ਕਹਿੰਦੇ ਮਨ ਦੇ ਪਿੱਛੇ ਚੱਲਣ ਵਾਲੇ ਨੇ, ਉਹ ਹੰਕਾਰ 'ਚ ਰਹਿੰਦੇ ਨੇ, ਉਹਨਾਂ ਨੂੰ ਪਰਮੇਸ਼ਰ ਦੀ ਭਗਤੀ ਦੀ ਕੋਈ ਖਬਰ ਨਹੀਂ ਹੁੰਦੀ, ਕੋਈ ਕਦਰ ਨਹੀਂ ਹੁੰਦੀ। ਕਹਿੰਦੇ ਕਹਿੰਦੇ ਉਹ ਪਰਮੇਸ਼ਰ ਵੱਲੋਂ ਧੁਰ ਤੋਂ ਹੀ ਕਹਿੰਦੇ ਕੁਰਾਹੇ ਪਾਏ ਹੁੰਦੇ ਨੇ, ਕਿਉਂਕਿ ਉਹਨਾਂ ਦੇ ਪੂਰਬਲੇ ਸੰਸਕਾਰ ਇੱਦਾਂ ਦੇ ਮਾੜੇ ਹੁੰਦੇ ਨੇ। ਫਿਰ ਇਹ ਜੀਵਨ ਕਹਿੰਦੇ ਜਿਵੇਂ ਜੂਏ 'ਚ ਧਨ ਹਾਰ ਦੇਈਦਾ, ਇਹ ਜਿਹੜਾ ਜੀਵਨ ਆ ਉਹ ਇਹਦੀ ਬਾਜੀ ਹਾਰ ਕੇ ਜਾਂਦੇ ਨੇ ਸੰਸਾਰ ਤੋਂ। ਬਿਨ ਪਿਆਰੈ ਭਗਤ ਨ ਹੋਵਈ, ਨਾ ਸੁਖ ਹੋਏ ਸਰੀਰ। ਪ੍ਰੇਮ ਪਦਾਰਥ ਪਾਈਐ, ਗੁਰ ਭਗਤੀ ਮਨ ਧੀਰ। ਕਹਿੰਦੇ ਪਰਮੇਸ਼ਰ ਦੇ ਪਰਮੇਸ਼ਰ ਦੇ ਦੁਆਰਾ ਸਥਾਪਿਤ ਗੁਰੂ ਵੱਲੋਂ ਜਦੋਂ ਤੱਕ ਜੀਵ ਨੂੰ ਪਿਆਰ ਨਹੀਂ ਪੈਦਾ ਹੁੰਦਾ ਤੇ ਪਰਮੇਸ਼ਰ ਦੀ ਭਗਤੀ ਨਹੀਂ ਮਿਲਦੀ, ਉਦੋਂ ਤੱਕ ਉਹਨੂੰ ਆਤਮਿਕ ਸੁੱਖ ਨਹੀਂ ਮਿਲਦਾ। ਪਰਮੇਸ਼ਰ ਦੀ ਭਗਤੀ ਤੋਂ ਬਿਨਾਂ ਜੀਵ ਨੂੰ ਆਤਮਿਕ ਸੁੱਖ ਨਹੀਂ ਮਿਲਦਾ। ਇਹ ਕਹਿੰਦੇ ਜਿਹੜੀ ਗੁਰੂ ਭਗਤੀ ਦੀ ਦਾਤ ਦਿੰਦਾ ਨਾ, ਇਹਦੇ ਨਾਲ ਜੀਵ ਦੇ ਅੰਦਰ ਪਰਮਾਤਮਾ ਲਈ ਪ੍ਰੇਮ ਪੈਦਾ ਹੁੰਦਾ ਤੇ ਫਿਰ ਜੀਵ ਭਗਤੀ ਕਰਦਾ।
ਪਹਿਲਾਂ ਪ੍ਰੇਮ ਦੀ ਦਾਤ ਗੁਰੂ ਵੱਲੋਂ ਮਿਲਦੀ ਆ, ਫਿਰ ਉਹ ਪਰਮੇਸ਼ਰ ਦੀ ਭਗਤੀ ਕਰਨ ਲੱਗਦਾ ਤੇ ਉਹਦੇ ਮਨ ਨੂੰ ਫਿਰ ਧੀਰਜ ਬੱਝਣਾ ਸ਼ੁਰੂ ਹੁੰਦਾ ਭਗਤੀ ਕਰਨ ਦੇ ਨਾਲ। ਜਿਸਨੂੰ ਭਗਤ ਕਰਾਏ ਸੋ ਕਰੇ ਗੁਰ ਸ਼ਬਦ ਵਿਚਾਰ, ਹਿਰਦੈ ਏਕੋ ਨਾਮ ਵਸੈ ਹਉਮੈ ਦੁਬਿਧਾ ਮਾਰ। ਕਹਿੰਦੇ ਜਿਸ ਜੀਵ ਕੋਲੋਂ ਪਰਮੇਸ਼ਰ ਗੁਰੂ ਦੇ ਸ਼ਬਦ ਦੇ ਰਾਹੀਂ ਭਗਤੀ ਕਰਾਉਂਦਾ, ਉਸ ਜੀਵ ਦੇ ਅੰਦਰ ਕਹਿੰਦੇ ਨਾਮ ਵਸ ਜਾਂਦਾ ਤੇ ਉਹਦੇ ਅੰਦਰੋਂ ਦੁਬਿਧਾ, ਹਉਮੈ ਸਭ ਖਤਮ ਹੋ ਜਾਂਦਾ ਨਾਮ ਦੇ ਵਾਸੇ ਨਾਲ। ਭਗਤਾਂ ਕੀ ਜਤ ਪਤ ਏਕੋ ਨਾਮ ਹੈ, ਆਪੇ ਲਏ ਸਵਾਰ। ਸਦਾ ਸਰਣਾਈ ਤਿਸ ਕੀ, ਜਿਉ ਭਾਵੈ ਤਿਉ ਕਾਰਜ ਸਾਰ। ਕਹਿੰਦੇ ਜਿਹੜੇ ਭਗਤ ਨੇ ਉਹਨਾਂ ਦੀ ਜੱਤ ਪਤ ਸਭ ਕੁਛ ਕਹਿੰਦੇ ਉਹ ਪਰਮਾਤਮਾ ਦਾ ਨਾਮ ਆ। ਪਰਮਾਤਮਾ ਆਪਣੇ ਨਾਮ ਦੀ ਦਾਤ ਦੇ ਕੇ ਉਹਨਾਂ ਦਾ ਆਤਮਿਕ ਜੀਵਨ ਸਵਾਰ ਦਿੰਦਾ ਆਪਣੇ ਭਗਤਾਂ ਦਾ। ਕਹਿੰਦੇ ਜਿਹੜੇ ਭਗਤ ਨੇ ਉਹ ਪਰਮੇਸ਼ਰ ਦੀ ਸ਼ਰਨ ਵਿੱਚ ਹਮੇਸ਼ਾ ਪਏ ਰਹਿੰਦੇ ਨੇ, ਪਰਮੇਸ਼ਰ ਦੇ ਉੱਪਰ ਛੱਡ ਕੇ ਕਿ ਵੀ ਜਿਸ ਤਰ੍ਹਾਂ ਪਰਮੇਸ਼ਰ ਜੀ ਤੈਨੂੰ ਮਨਜ਼ੂਰ ਹੈ ਉਸ ਤਰ੍ਹਾਂ ਸਾਨੂੰ ਆਪਣੀ ਸ਼ਰਨ ਵਿੱਚ ਰੱਖ ਕੇ ਆਪਣੇ ਨਾਮ ਦੀ ਦਾਤ ਦੇ ਕੇ ਸਾਡੇ ਕਾਰਜ ਰਾਸ ਕਰ। ਭਗਤ ਨਿਰਾਲੀ ਅੱਲਾ ਦੀ ਜਾਪੈ ਗੁਰ ਵਿਚਾਰ, ਨਾਨਕ ਨਾਮ ਹਿਰਦੈ ਵਸੈ ਭੈ ਭਗਤੀ ਨਾਮ ਸਵਾਰ। ਕਹਿੰਦੇ ਪਰਮੇਸ਼ਰ ਦੀ ਭਗਤੀ ਬੜੀ ਨਿਰਾਲੀ ਹੈ। ਇਹਦੇ ਬਾਰੇ ਕਹਿੰਦੇ ਗੁਰੂ ਦੇ ਰਾਹੀਂ ਵਿਚਾਰ ਕਰਿਆਂ ਪਤਾ ਲੱਗਦਾ ਪਰਮੇਸ਼ਰ ਦੀ ਭਗਤੀ ਬਾਰੇ, ਬੜੀ ਨਿਰਾਲੀ ਹੈ ਕਹਿੰਦੇ। ਫਿਰ ਨਾਨਕ ਜੀ ਕਹਿੰਦੇ ਨੇ ਜਦੋਂ ਜੀਵ ਪਰਮੇਸ਼ਰ ਦੇ ਡਰ ਅਦਬ ਦੇ ਵਿੱਚ ਰਹਿੰਦਾ ਤੇ ਭਗਤੀ ਕਰਦਾ, ਇਸ ਤਰ੍ਹਾਂ ਨਾਮ ਦੇ ਨਾਲ ਉਹਦੇ ਹਿਰਦੇ ਦੇ ਵਿੱਚ ਸ਼ਾਂਤੀ ਆਉਂਦੀ ਆ ਤੇ ਉਹਦਾ ਆਤਮਿਕ ਜੀਵਨ ਸਵਾਰਿਆ ਜਾਂਦਾ। ਪਹਿਲਾਂ ਹੁਣ ਉਹਨੂੰ ਪਰਮੇਸ਼ਰ ਦੇ ਪ੍ਰਤੀ ਭੈ, ਡਰ ਅਦਬ ਪੈਦਾ ਹੁੰਦਾ, ਫਿਰ ਉਹਦੇ ਰਾਹੀਂ ਉਹ ਭਗਤੀ ਕਰਦਾ। ਇਸ ਤਰ੍ਹਾਂ ਨਾਮ ਹਿਰਦੇ ਵਿੱਚ ਵਸ ਜਾਂਦਾ, ਜਿਹਦੇ ਨਾਲ ਜੀਵ ਦਾ ਆਤਮਿਕ ਜੀਵਨ ਸੋਹਣਾ ਬਣ ਜਾਂਦਾ, ਫਿਰ ਉਹ ਇਸ ਜੀਵਨ ਨੂੰ ਸਫਲ ਕਰਕੇ ਜਾਂਦਾ।
ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਗਲਤੀਆਂ ਬਖਸ਼ਣੀਆਂ ਸੰਗਤ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਪਰਮੇਸ਼ਰ ਜੀ। Waheguru Ji ਕਾ ਖਾਲਸਾ, Waheguru Ji ਕੀ ਫਤਿਹ ਜੀ।